ਸਸਿਕਾ ਜੀ ਮੇਰਾ ਨਾਮ ਅਮਨਦੀਪ ਸਿੰਘ ਬੈਂਸਿਆ ਤੇ ਮੈਂ ਪਬਲਿਕ ਐਕਸ਼ਨ ਕਮੇਟੀ ਸਤਲੋਜ ਮੱਤੇਵਾੜਾ ਬੁੱਢਾ ਦਰਿਆ ਉਹਦੇ ਨੁਮਾਇੰਦੇ ਦੇ ਤੌਰ ਤੇ ਇੱਥੇ ਆਇਆ ਕਿਉਂਕਿ ਸਾਡੀ ਜਥੇਬੰਦੀ ਨਰਵਾ ਪੰਜਾਬ ਵਾਤਾਵਰਣ ਚੇਤਨਾ ਮੰਚ ਚ ਲੱਖਾ ਸੁਧਾਨਾ ਜੀ ਤੇ ਮਿਤੋ ਜਮਾਨ ਇਹ ਸਾਰਿਆਂ ਵੱਲੋਂ ਇਕੱਠੇ ਹੋ ਕੇ ਇੱਕ ਕਾਲੇ ਪਾਣੀ ਦਾ ਮੋਰਚਾ ਜਿਹੜਾ ਆ ਪੰਜਾਬ ਦੇ ਵਿੱਚ ਲਾਇਆ ਗਿਆ ਉਹਦੀ ਸ਼ੁਰੂਆਤ ਕੀਤੀ ਗਈ ਆ ਲੰਬੰਦੀ ਕਰਦੇ ਪਏ ਆ ਇਸ ਮੁੱਦੇ ਨੂੰ ਸਾਰਾ ਪੰਜਾਬ ਜਾਣਦਾ ਆ ਪੰਜ ਦਹਾਕੇ ਤੋਂ ਲੋਕਾਂ ਨੇ ਇਤਜਾਬ ਪੀਤਾ ਆ ਸਾਡੀ ਹੁਣ ਬਸ ਇਹ ਆ ਤੇ ਅਸੀਂ ਸਰਕਾਰ ਨੂੰ ਕਹਿ ਦਿੱਤਾ ਆ ਵੀ ਇਹ ਜਿਹੜੀਆਂ ਫੈਕਟਰੀਆਂ ਨੇ ਇਹ ਸਾਰੀਆਂ ਦੀਆਂ ਸਾਰੀਆਂ ਗੈਰਕਾਨੂੰਨੀ ਆ ਉਹਨਾਂ ਦੇ ਕੰਮ ਗੈਰਕਾਨੂੰਨੀ ਆ ਤੇ ਜਿਹੜਾ ਪਾਣੀ ਪਾਇਆ ਜਾ ਰਿਹਾ ਉਹ ਵੀ ਗੈਰਕਾਨੂੰਨੀ ਆ ਇਹ ਐਨਜੀਟੀ ਵੀ ਮੰਨਦੀ ਆ ਇਹ ਸਰਕਾਰਾਂ ਵੀ ਮੰਨਦੀਆਂ ਆ ਪਰ ਫਿਰ ਅਸੀਂ ਹੁਣ ਤਜਾਬ ਹੋਰ ਕਿਉਂ ਪੀਏ ਇਹ ਮੁੱਦਾ ਆ ਅਸੀਂ ਹੋਰ ਤਜਾਬ ਨਹੀਂ ਪੀਣਾ ਕਿਹੜੇ ਕਿਹੜੇ ਕੈਮੀਕਲ ਆ ਜਿਹੜੇ ਉਸ ਪਾਣੀ ਦੇ ਵਿੱਚ ਆ ਰਹੇ ਆ ਤੇ ਕੀ ਕੀ ਬਿਮਾਰੀਆਂ ਲੱਗਣ ਇਹ ਜਦੋਂ ਅਸੀਂ ਇਹਦਾ ਟੈਸਟ ਕਰਦੇ ਆ ਨਾ ਜੀ ਉਹਦੇ ਵਿੱਚ ਫਿਰ ਇਹ ਆਉਂਦਾ ਵੀ ਕਿਹੜਾ ਕਿਹੜਾ ਹੈ ਨਹੀਂ ਜਿੰਨੇ ਵੀ ਖਤਰਨਾਕ ਕੈਮੀਕਲ ਆ ਲੈਡ ਆ ਮਰਕਰੀਆ ਹੈਵੀ ਮੈਟਲ ਆ ਆਰਸੈਨਿਕ ਆ ਉਹ ਉਹ ਉਹਨਾਂ ਦੀ ਜਿਹੜੀ ਮਾਤਰਾ ਆ 100 100 ਗੁਣਾ ਜਿਹੜੀ ਆ ਉਹ ਸਾਡੇ ਗਰਾਊਂਡ ਵਾਲੇ ਪਾਣੀ ਦੇ ਵਿੱਚ ਪਾਈ ਜਾਣ ਦੀ ਆ ਉਹਦੇ ਨਾਲ ਸਾਡੇ ਬੱਚਿਆਂ ਦੇ ਹਾਰਟ ਦੇ ਵਾਲ ਢੁੱਡ ਜਾਂਦੇ ਆ ਕਿਤੇ ਦੀਆਂ ਬਿਮਾਰੀਆਂ ਲੱਗਦੀਆਂ ਪਈਆਂ ਨਹੀਂ ਕੈਂਸਰ ਤੇ ਹੁਣ ਕਿਸਮਤ ਵਾਲੇ ਨੂੰ ਹੁੰਦਾ ਆ ਬੱਚਿਆਂ ਦੀ ਇਨਸਟੈਂਟ ਡੈਥ ਇੱਕਦਮ ਡੈਥ ਹੋ ਜਾਣੀ ਇਹ ਵੀ ਜਿਹੜਾ ਆ ਕੰਮ ਸ਼ੁਰੂ ਹੋ ਗਿਆ ਆ ਇਸ ਤੋਂ ਅੱਗੇ ਜਾਈਏ ਤੇ ਜਿਹੜਾ ਸਾਡਾ ਜੀਨ ਹੁੰਦਾ ਆ ਜੀਨ ਪੂਲ ਜਿਹਨੂੰ ਕਹਿੰਦੇ ਆ ਜਿਹਦੇ ਇੱਕ ਸੈੱਲ ਦੇ ਉੱਤੇ ਪੂਰੇ ਦਾ ਪੂਰਾ ਇੱਕ ਬੰਦਾ ਗਾਂ ਬਣਦਾ ਆ ਉਹਦੇ ਵਿੱਚ ਵੀ ਡਿਫੈਕਟ ਆ ਗਿਆ ਹੈ ਉਹ ਜਿਹੜਾ ਡਿਫੈਕਟ ਹੈ ਜਦੋਂ ਜੀਨ ਦੇ ਵਿੱਚ ਡਿਫੈਕਟ ਆ ਜੇ ਨਾ ਤੇ ਉਹਦੇ ਵਿੱਚ ਜੇ ਕੋਈ ਬਿਮਾਰੀ ਵਾਲਾ ਜੀਨ ਸੱਜੇ ਖੱਬੇ ਹੋ ਜੇ ਤੇ ਜਿਹੜੀ ਬਿਮਾਰੀ ਆ ਘੱਟੋ ਘੱਟ 7 ਪੁਸ਼ਟਾਂ ਤੱਕ ਅੱਗੇ ਚੱਲਦੀ ਆ ਇਹ ਕਿਤਾਬਾਂ ਕਹਿੰਦੀਆਂ ਨੇ ਤੇ ਇੱਕ ਪਾਰਟਿਕੂਲਰ ਅੱਖ ਦਾ ਕੈਂਸਰ ਆ ਜਿਹੜਾ ਬੁੱਡੇ ਦਰਿਆ ਦੇ ਕੈਚਮੈਂਟ ਏਰੀਏ ਦੇ ਵਿੱਚ ਰਿਕਾਰਡ ਹੋਇਆ ਆ ਇੱਕ ਪਰਿਵਾਰ ਦੇ ਵਿੱਚ ਤਿੰਨ ਪੁਸ਼ਟਾਂ ਦੇ ਵਿੱਚ ਵੇਖਿਆ ਗਿਆ ਹੈ ਬੜੀ ਭਿਆਨਕ ਤਸਵੀਰ ਆ ਪਰ ਇਸ ਤਸਵੀਰ ਨੂੰ ਕਿਸੇ ਵੀ ਮਹਿਕਮੇ ਨੇ ਰਿਕਾਰਡ ਨਹੀਂ ਕੀਤਾ ਇਸ ਕਰਕੇ ਅਸੀਂ 20000 ਲੋਕ ਵੀ ਗਵਾ ਲੰਨੇ ਆ ਪਰ ਕਿਸੇ ਨੂੰ ਖਬਰ ਵੀ ਨਹੀਂ ਲੱਗਦੀ ਪਤਾ ਵੀ ਨਹੀਂ ਲੱਗਦਾ ਤੇ ਜਿਹੜੇ ਸਾਡੇ ਕਾਤਲ ਨੇ ਉਹ ਸਾਡੇ ਲੁਧਿਆਣੇ ਦੀ ਪਛਾਣ ਬਣੀ ਬੈਠੇ ਆ ਉਹ ਕਹਿੰਦੇ ਜੀ ਇਹ ਮਾਂਚੈਸਟਰ ਆ ਤੇ ਅਸੀਂ ਹੁਣ ਲੋਕਾਂ ਨੂੰ ਦੱਸਣਾ ਵੀ ਲੁਧਿਆਣਾ ਮਾਂਚੈਸਟਰ ਨਹੀਂ ਇਹ ਹੀਰੋਸ਼ੀਮਾ ਤੇ ਨਾਗਾਸਾਕੀ ਆ ਇਹ 20-20000 ਲੋਕ ਤੁਹਾਡੇ ਮਾਰ ਕੇ ਲੈ ਜਾਂਦਾ